ਪਿਆਰ ਸਤਿਕਾਰ ਸਾਥ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਰਮਕਾਂਡ ਦੇ ਪਸਾਰੇ ਤੇ ਧਰਮ ਦੇ ਵਪਾਰੀਕਰਨ ਬਾਰੇ ਗੱਲ ਕਰਨ ਲਈ ਕਿਹਾ ਗਿਆ। ਇਸ ਵਿਸ਼ੇ ਦਾ ਧਾਰਮਿਕ ਸੰਗਠਨ ਦੀ ਉਥਲ ਪੁਥਲ ਨਾਲ ਬਹੁਤ ਗਹਿਰਾ ਸੰਬੰਧ ਹੈ। ਸਰਕਾਰਾਂ ਅਤੇ ਪੁਜਾਰੀ ਸ਼੍ਰੇਣੀਆਂ ਰਲ ਕੇ ਧਨ ਦੀ ਪ੍ਰਾਪਤੀ ਅਤੇ ਆਪਣੇ ਸਿਆਸੀ ਹਿੱਤਾਂ ਦੀ ਖਾਤਰ ਕਰਮਕਾਂਡਾਂ ਦੇ ਪ੍ਰਪੰਚ ਦਾ ਤਾਣਾ ਬਾਣਾ ਬੁਣਦੀਆਂ ਹਨ ਅਤੇ ਹਮੇਸ਼ਾ ਸੱਚ ਦੀ ਲੋ ਨੂੰ ਬੁਝਾਉਣ ਦੇ ਯਤਨ ਵਿੱਚ ਰਹਿੰਦੀਆਂ ਹਨ। ਉਹ ਲੋਕ ਚੇਤਨਾ ਨੂੰ ਐਸਾ ਗ੍ਰਹਿਣ ਲਗਾਉਂਦੀਆਂ ਹਨ ਕਿ ਲੋਕਾਂ ਦੀ ਮਾਸੂਮ ਸੋਚ ਵਿੱਚ ਸੋਚ ਬਹੁਤ ਵਾਰੀ ਇਹ ਮੰਨਣ ਨੂੰ ਹੀ ਤਿਆਰ ਨਹੀਂ ਹੁੰਦੀ ਕਿ ਜਿਹੜੇ ਕਰਮਕਾਂਡਾਂ ਦੀ ਦਲਦਲ ਵਿੱਚ ਉਹ ਖੁੱਭਦੇ ਜਾ ਰਹੇ ਹਨ, ਉਹ ਉਹਨਾਂ ਦੀ ਹੋਂਦ ਨੂੰ ਹੀ ਖਤਰਾ ਲਗਾਈ ਜਾ ਰਹੀ ਹੈ ਅਤੇ ਉਹ ਰਸਾਤਲ ਦਾ ਹਿੱਸਾ ਬਣਦੇ ਜਾ ਰਹੇ ਹਨ। ਸਭ ਤੋਂ ਪਹਿਲਾਂ ਆਪਾਂ ਇਹ ਸਮਝ ਲਈਏ ਕਿ ਕਰਮਕਾਂਡ ਦੀ ਪਰਿਭਾਸ਼ਾ ਕੀ ਹੈ। ਇਸ ਨਾਲ ਗੱਲ ਕੁਝ ਨਿਖਰ ਕੇ ਸਾਡੀ ਸਮਝ ਵਿੱਚ ਆ ਸਕੇਗੀ। ਕਰਮ ਦਾ ਅਰਥ ਹੁੰਦਾ ਹੈ ਕੋਈ ਕਿਰਿਆ ਕਰਨਾ ਅਤੇ ਕਾਂਡ ਦਾ ਅਰਥ ਹੁੰਦਾ ਹੈ ਹਿੱਸਾ ਜਾਂ ਭਾਗ। ਵੈਦਿਕ ਧਰਮ ਵੇਲੇ ਦੇ ਵਿਦਵਾਨਾਂ ਨੇ ਇਸ ਸੰਕਲਪ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਸੀ: ਗਿਆਨ ਕਾਂਡ, ਉਪਾਸਨਾ ਕਾਂਡ ਅਤੇ ਕਰਮ ਕਾਂਡ। ਕਰਮ ਕਾਂਡ ਦਾ ਸੰਬੰਧ ਇਨਸਾਨ ਵੱਲੋਂ ਕੀਤੀਆਂ ਜਾਣ ਵਾਲੀਆਂ ਧਾਰਮਿਕ ਕਿਰਿਆਵਾਂ ਨਾਲ ਹੁੰਦਾ ਹੈ। ਇਸ ਨਾਲ ਪ੍ਰੋਹਤ ਜਮਾਤ ਦਾ ਬਹੁਤ ਡੂੰਘਾ ਸੰਬੰਧ ਹੁੰਦਾ ਹੈ, ਕਿਉਂਕਿ ਇਹਨਾਂ ਕਰਮਕਾਂਡੀ ਕਿਰਿਆਵਾਂ ਨੂੰ ਪੂਰੀਆਂ ਕਰਨ ਵਿੱਚ ਉਹਨਾਂ ਦਾ ਮੁੱਖ ਯੋਗਦਾਨ ਰਹਿੰਦਾ ਹੈ। ਮੱਧ ਯੁੱਗ ਵਿੱਚ ਤੱਕ ਪਹੁੰਚਦੇ ਪਹੁੰਚਦੇ ਇਸ ਸ਼ਬਦ ਦੇ ਅਰਥ ਬਦਲਣੇ ਸ਼ੁਰੂ ਹੋ ਗਏ ਸਨ। ਇਸ ਦੇ ਅਰਥ ਕਿਸੇ ਵਿਸ਼ੇਸ਼ ਧਰਮ ਦੀਆਂ ਉਹਨਾਂ ਅਸਲ ਉਹਨਾਂ ਬਾਹਰਲੀਆਂ ਅਰਥਹੀਣ ਕਿਰਿਆਵਾਂ ਤੋਂ ਹੋਣੇ ਸ਼ੁਰੂ ਹੋ ਗਏ, ਜੋ ਹੌਲੀ ਹੌਲੀ ਧਾਰਮਿਕ ਧਰਮ ਦੇ ਵਾਸਤਵਿਕ ਵਾਸਤਵਿਕ ਸਰੂਪ, ਭਾਵ ਧਰਮ ਦੀ ਅਸਲੀ ਦਿੱਖ ਨੂੰ ਅੱਖੋਂ ਪਰੋਖੇ ਕਰਕੇ ਆਪਣੀ ਚੌਧਰ ਸਥਾਪਿਤ ਕਰ ਲੈਂਦੀਆਂ ਸਨ। ਨਿਸ਼ਕਰਸ਼ ਵਜੋਂ ਅਸੀਂ ਕਹਿ ਸਕਦੇ ਹਾਂ ਕਿ ਕਰਮ ਕਾਂਡ ਦਾ ਅਰਥ ਹੈ ਹਰੇਕ ਧਰਮ ਦੇ ਉਹ ਕਰਮ ਜੋ ਸੱਚੀ ਅਤੇ ਨਿਸ਼ਕਾਮ ਪ੍ਰੇਮ ਭਾਵਨਾ ਤੋਂ ਸੱਖਣੇ ਹੋ, ਹੋ ਜਾਣ, ਭਾਵ ਧਰਮ ਦੀਆਂ ਉਹ ਕਿਰਿਆਵਾਂ ਜਿਨ੍ਹਾਂ ਵਿੱਚੋਂ ਧਰਮ ਦਾ ਸੱਚ ਗਵਾਚ ਜਾਵੇ। ਹੁਣ ਆਪਾਂ ਵਿਚਾਰ ਕਰੀਏ ਕਿ ਇਹ ਕਰਮ ਕਾਂਡ ਧਰਮ ਦੇ ਮੰਨਣ ਵਾਲਿਆਂ ਵਿੱਚ ਪੈਦਾ ਕਿਉਂ ਹੁੰਦੇ ਹਨ। ਇਸ ਦਾ ਮੂਲ ਸੰਬੰਧ ਮਨੁੱਖ ਦੀ ਵਿਵੇਕਹੀਣਤਾ ਭਾਵ ਅਗਿਆਨਤਾ ਨਾਲ ਹੈ। ਜਿਹੜੇ ਵੀ ਧਰਮ ਦੇ ਪੈਰੋਕਾਰਾਂ ਵਿੱਚ ਜਿੰਨੀ ਜਿੰਨੀ ਮਾਤਰਾ ਵਿੱਚ ਅਗਿਆਨਤਾ ਵਧੇਰੇ ਹੋਵੇਗੀ, ਉਨੀ ਉਨੀ ਮਾਤਰਾ ਵਿੱਚ ਉੱਥੇ ਕਰਮਕਾਂਡ ਦਾ ਕਰਮਕਾਂਡਾਂ ਦਾ ਬੋਲਬਾਲਾ ਵੀ ਵੱਧ ਹੋਵੇਗਾ। ਸਮਾਜ ਦੇ ਚਲਾਕ ਵਿਅਕਤੀ ਮੁਨਾਫਾਖੋਰੀ ਲਈ ਇੱਕ ਵਿਉਂਤਬੰਦੀ ਭਾਵ ਪਲੈਨਿੰਗ ਕਰਦੇ ਕਰਕੇ ਨਜ਼ਰ ਰੱਖਦੇ ਹਨ ਕਿ ਕਿਵੇਂ ਭੋਲੇ ਭਾਲੇ ਮਨੁੱਖਾਂ ਦੀ ਮਾਸੂਮੀਅਤ ਨੂੰ ਵਰਗਲਾ ਕੇ ਧਰਮ ਦਾ ਸੌਖੀ ਤਰ੍ਹਾਂ ਵਪਾਰੀਕਰਨ ਕੀਤਾ ਜਾ ਸਕਦਾ ਹੈ। ਭਾਵ ਜਿਵੇਂ ਕਿ ਧੰਦਾ ਕਰਨ ਵਾਲੇ ਲੋਕ ਆਪਣੀਆਂ ਤੀਖਣ ਨਿਗਾਹਾਂ ਨਾਲ ਹਰ ਵੇਲੇ ਇਹ ਵੇਖਣ ਦੇ ਯਤਨ ਵਿੱਚ ਰਹਿੰਦੇ ਹਨ ਕਿ ਕਿਹੜਾ ਬਾਜ਼ਾਰ ਉਹਨਾਂ ਦੇ ਧੰਦੇ ਲਈ ਸਾਜ਼ਗਾਰ ਹੈ, ਇਵੇਂ ਹੀ ਗੁਰਬਾਣੀ ਅਨੁਸਾਰ ਇਹ ਬਨਾਰਸੀ ਠੱਗ ਇਸ ਤਾਕ ਵਿੱਚ ਰਹਿੰਦੇ ਹਨ ਕਿ ਉਹਨਾਂ ਦੀ ਲੁੱਟ ਖਸੁੱਟ ਲਈ ਧਰਮ ਦੇ ਸੱਚ ਤੋਂ ਅਣਜਾਣ ਲੋਕਾਂ ਦੀ ਵਧੀਆ ਮੰਡੀ ਕਿੱਥੇ ਹੈ।
ਜਿੱਥੇ ਕਰਮਕਾਂਡਾਂ ਦੇ ਜਾਲ ਨੂੰ ਵਿਛਾ ਕੇ ਚਲਾਕ ਸ਼ਿਕਾਰੀ ਵਾਂਗ ਮਾਸੂਮਾਂ ਦਾ ਸ਼ਿਕਾਰ ਖੇਡਿਆ ਜਾ ਸਕੇ। ਮਾਇਆ ਦੀ ਭੁੱਖ ਨਾਲ ਭਰੀਆਂ ਉਹਨਾਂ ਦੀਆਂ ਨਿਗਾਹਾਂ ਨੂੰ ਹਮੇਸ਼ਾ ਇਹ ਪਤਾ ਹੁੰਦਾ ਹੈ ਕਿ ਅਗਿਆਨੀ ਪੁਰਸ਼ ਆਪਣੀਆਂ ਲੋੜਾਂ ਨੂੰ ਪੂਰਾ ਕਰਨ ਲਈ ਹਰ ਵੇਲੇ ਸੌਖੇ ਰਸਤੇ ਦੀ ਭਾਲ ਵਿੱਚ ਹੁੰਦਾ ਹੈ। ਇਸ ਲਈ ਉਹ ਉਹਨਾਂ ਵਾਸਤੇ ਲਗਾਤਾਰ ਕਰਮਕਾਂਡੀ ਸੌਦਾ ਤਿਆਰ ਕਰਦੇ ਰਹਿੰਦੇ ਹਨ। ਮੈਂ ਸੌਖ ਦੀ ਗੱਲ ਕੀਤੀ ਹੈ। ਸੌਖ ਦਾ ਰਸਤਾ ਕੀ ਹੈ ਜੀ? ਬਸ ਮੰਦਰ ਵਿੱਚ ਨਿਰਜਿੰਦ ਮੂਰਤੀ ਦੀ ਸਥਾਪਨਾ ਕਰੋ ਅਤੇ ਉਸ ਦੀ ਪੂਜਾ ਸ਼ੁਰੂ ਕਰ ਦਿਓ। ਤੁਸੀਂ ਵੀ ਸੌਖੇ ਤੇ ਪੁਜਾਰੀ ਦਾ ਵਪਾਰ ਵੀ ਵਧੀਆ। ਬਹੁਤ ਸੌਖਾ ਹੈ ਇਹ ਰਾਹ। ਨਿਰਜੀਵ ਪਾਹਨ ਅੱਗੇ ਪੱਤੀਆਂ ਪਾਥੀਆਂ ਚੜਾ ਦਿਓ, ਜਾਗਤ ਸਤਿਗੁਰੂ ਦੀ ਲੋੜ ਨਹੀਂ ਰਹਿੰਦੀ। ਗੀਤਾ ਦੇ ਵਿਚਾਰ ਕਰਨ ਦੀ ਕੋਈ ਜ਼ਰੂਰਤ ਨਹੀਂ। ਇਕੱਲੇ ਗੀਤਾ ਦੇ ਅਖੰਡ ਪਾਠ ਨਾਲ ਵੀ ਕੰਮ ਸਰ ਜਾਂਦਾ ਹੈ, ਕਿਉਂਕਿ ਵਿਚਾਰ ਨਾਲ ਇਕਸੁਰ ਹੋਣਾ ਬਹੁਤ ਕਠਿਨ ਹੁੰਦਾ ਹੈ। ਸਿੱਖ ਵੀ ਇਦਾਂ ਹੀ ਕਰਨ ਲੱਗ ਪਏ ਹਨ ਜੀ। ਗ੍ਰੰਥੀ ਜੀ ਕੋਲੋਂ ਵਿਚੋਲਗੀ ਕਰਵਾ ਕੇ ਸਭ ਕੁਝ ਸਸਤੇ ਵਿੱਚ ਹੀ ਸਾਰ ਲੈਂਦੇ ਹਨ। ਦੋਨੋਂ ਧਿਰਾਂ ਰਾਜ਼ੀ ਰਹਿੰਦੀਆਂ ਹਨ। ਉਲਝਣ ਜਰਾ ਜ਼ਿਆਦਾ ਹੋਵੇ ਤਾਂ ਥੋੜਾ ਵੱਡਾ ਵਿਚੋਲਾ ਲੱਭ ਲੈਂਦੇ ਹਨ। ਆਪ ਕੁਝ ਕਰਨ ਦੀ ਲੋੜ ਹੀ ਨਹੀਂ, ਸਭ ਕੁਝ ਕੀਤਾ ਕਰਾਇਆ ਭਾਲਦੇ ਹਾਂ। ਅਸੀਂ ਆਪ ਕੁਝ ਵੀ ਕਰਨ ਤੋਂ ਮੁਕਤ ਰਹਿਣਾ ਚਾਹੁੰਦੇ ਹਾਂ। ਇਹੀ ਸੌਖਾ ਰਾਹ ਹੈ, ਪਰ ਇਹ ਤਾਂ ਵਪਾਰਕ ਧੰਦੇ ਵਾਲਾ ਰਾਹ ਹੈ, ਸੱਚ ਵਾਲਾ ਰਾਹ ਹਰਗਿਜ਼ ਹਰਗਿਜ਼ ਨਹੀਂ। ਇਸ ਨਾਲ ਮਨੁੱਖ ਦੀ ਸੋਚ ਜੰਗਾਲੀ ਜਾਂਦੀ ਹੈ। ਸੋ ਇਹ ਸੌਖ ਵਾਲੀ ਸੋਚ ਕਰਕੇ ਧਰਮ ਦਾ ਮਾਫੀਆ ਸਰਗਰਮ ਹੋ ਕੇ ਧਰਮ ਦੀ ਸੁਚਮਤਾ ਨੂੰ ਸਹਿਜੇ ਸਹਿਜੇ ਕਰਮਕਾਂਡੀ ਕਰਮਕਾਂਡਾਂ ਵਾਲੀ ਸੌਖ ਦੇ ਰੂਪ ਵਿੱਚ ਬਦਲਦਾ ਰਹਿੰਦਾ ਹੈ। ਉਹ ਅਗਿਆਨੀ ਮਨੁੱਖਾਂ ਨੂੰ ਲੁਭਾਉਂਦੇ ਰਹਿੰਦੇ ਹਨ ਕਿ ਤੁਹਾਡੇ ਕੀਤੇ ਹੋਏ ਕਰਮਾਂ ਕਰਕੇ ਤੁਹਾਨੂੰ ਸਵਰਗ ਨਰਕ ਮਿਲੇਗਾ ਅਤੇ ਅਤੇ ਅਸੀਂ ਲੋਕ ਤੁਹਾਨੂੰ ਸਵਰਗ ਵਿੱਚ ਲਿਜਾਣ ਵਾਸਤੇ ਨਰਕ ਤੋਂ ਬਚਾਉਣ ਸੰਬੰਧੀ ਅਧਿਕਾਰਤ ਏਜੰਸੀਆਂ ਹਾਂ। ਇਸ ਤੋਂ ਅੱਗੇ ਹਾਲਾਤ ਹੋਰ ਵੀ ਬਹੁਤ ਵਿਸਫੋਟਕ ਅਥਵਾ ਖਤਰਨਾਕ ਹੋ ਜਾਂਦੇ ਹਨ, ਜਦੋਂ ਸਰਕਾਰਾਂ ਅਤੇ ਇਹਨਾਂ ਏਜੰਟਾਂ ਦੇ ਡੇਰਿਆਂ ਦਾ ਆਪਸੀ ਸਮਝੌਤਾ ਹੋ ਜਾਂਦਾ ਹੈ। ਇਸ ਨੂੰ ਅਸੀਂ ਕਹਿੰਦੇ ਹਾਂ ਕਿ ਜਦੋਂ ਚਰਚ ਅਤੇ ਸਟੇਟ ਰਲ ਜਾਣ ਤਾਂ ਸਮਾਜ ਇੱਕ ਭਿਅੰਕਰ ਤਰ੍ਹਾਂ ਦੀ ਅਧੋਗਤੀ ਦਾ ਸ਼ਿਕਾਰ ਹੋ ਜਾਂਦਾ ਹੈ। ਇਹ ਹਾਲਾਤ ਹਰ ਸਮੇਂ ਵਿੱਚ ਅਤੇ ਹਰ ਧਰਮ ਵਿੱਚ ਪੈਦਾ ਹੁੰਦੇ ਰਹਿੰਦੇ ਹਨ। ਯੂਰਪ ਵਿੱਚ ਵੀ ਜਦੋਂ ਚਰਚ ਅਤੇ ਸਟੇਟ ਰਲ ਗਏ ਤਾਂ ਉੱਥੇ ਈਸਾਈ ਪਾਦਰੀਆਂ ਵੱਲੋਂ ਸਵਰਗ ਵਿੱਚ ਜਾਣ ਦੇ ਸਰਟੀਫਿਕੇਟ ਵਿਕਣੇ ਸ਼ੁਰੂ ਹੋ ਗਏ। ਹਿੰਦੂ ਸਮਾਜ ਵਿੱਚ ਤਾਂ ਪਹਿਲਾਂ ਹੀ ਇਹ ਹਾਲਾਤ ਸਨ। ਧਰਮ ਦੇ ਏਜੰਟ ਪੁਰੋਹਿਤ ਦੀ ਇਜਾਜ਼ਤ ਤੋਂ ਬਗੈਰ ਉਸ ਵੇਲੇ ਕਿਸੇ ਨੂੰ ਵੀ ਧਰਮ ਦਾ ਕੋਈ ਕਰਮ ਕਰਨ ਦੀ ਆਗਿਆ ਨਹੀਂ ਸੀ। ਜੇ ਕੋਈ ਭੁੱਲ ਚੁੱਕ ਨਾਲ ਵੀ ਉਸ ਦੀ ਆਗਿਆ ਤੋਂ ਬਗੈਰ ਕੋਈ ਧਰਮ ਕਰਮ ਕਰ ਬੈਠਦਾ ਤਾਂ ਉਸ ਲਈ ਮਹਾਕਸ਼ਟਕਾਰੀ ਸਜ਼ਾਵਾਂ ਪੁਰੋਹਿਤ ਜੀ ਨੇ ਮਿੱਥੀਆਂ ਹੋਈਆਂ ਸਨ। ਭਾਈ ਗੁਰਦਾਸ ਜੀ ਨੇ ਉਹਨਾਂ ਕਰਮਕਾਂਡਾਂ ਨਾਲ ਸਮਾਜ ਦੀ ਹੋਈ ਦੁਰਦਸ਼ਾ ਵੱਲ ਆਪਣੀ ਬਾਣੀ ਰਾਹੀਂ ਭਲੀ ਭਾਂਤ ਸੰਕੇਤ ਕੀਤੇ ਹੋਏ ਹਨ। ਨਾਨਕ ਸਤਿਗੁਰੂ ਜੀ ਨੇ ਆਪਣੇ ਪ੍ਰਕਾਸ਼ ਤੋਂ ਬਾਅਦ ਇਸ ਪੁਰੋਹਿਤ ਸਮਾਜ ਨੂੰ ਬੁਲੰਦ ਆਵਾਜ਼ ਵਿੱਚ ਵੰਗਾਰਦਿਆਂ ਕਿਹਾ ਸੀ, ਸੁਣ ਪੰਡਤ ਕਰਮਾਕਾਰੀ, ਜਿਤ ਕਰਮ ਸੁਖ ਉਪਜੈ ਸੋ ਆਤਮ ਤਤ ਵਿਚਾਰੀ। ਸ਼ਾਸਤਰ ਵੇਦ ਬਕੈ ਖੜੋ ਭਾਈ, ਕਰਮ ਕਰੋ ਸੰਸਾਰੀ, ਪਾਖੰਡ ਮੈਲ ਨਾ ਚੂਕਈ ਭਾਈ, ਅੰਤਰ ਮੈਲ ਵਿਕਾਰੀ। ਓਏ ਪੰਡਤ, ਆਪ ਤਾਂ ਤੂੰ ਮਾਇਆਵੀ ਕਰਮ ਕਰਕੇ ਆਪਣਾ ਧੰਦਾ ਚਲਾਉਂਦਾ ਹੈ, ਪਰ ਲੋਕਾਂ ਨੂੰ ਵੇਦਾਂ ਸ਼ਾਸਤਰਾਂ ਦੇ ਨਾਂ ਥੱਲੇ ਪਾਖੰਡ ਕਰਮਾਂ ਵਿੱਚ ਉਲਝਾਈ ਰੱਖਦਾ ਹੈ। ਇਹਨਾਂ ਪਖੰਡਾਂ ਰਾਹੀਂ ਮਨ ਦੀ ਮੈਲ ਨਹੀਂ ਉਤਰਨੀ। ਸੱਚ ਦਾ ਅਨੁਭਵ ਕੇਵਲ ਤੇ ਕੇਵਲ ਆਤਮ ਚਿੰਤਨ ਰਾਹੀਂ ਹੋ ਸਕਦਾ ਹੈ। ਇਸ ਜ਼ੋਰਦਾਰ ਵੰਗਾਰ ਰਾਹੀਂ ਸਾਹਿਬ ਜੀ ਨੇ ਧਰਮ ਧਾਰਮਿਕ ਕਰਮਕਾਂਡੀ ਲੁੱਟ ਖਸੁੱਟ ਵਾਲੀ ਬਣਤਰ ਦੀਆਂ ਪਰਤਾਂ ਨੂੰ ਸਾਡੇ ਸਾਹਮਣੇ ਖੋਲ੍ਹਿਆ ਹੈ। ਸਤਿਗੁਰੂ ਨਾਨਕ ਸਾਹਿਬ ਦਾ ਚਲਾਇਆ ਹੋਇਆ ਇਹ ਨਿਰਮਲ ਪੰਥ ਬਹੁਤ ਇਨਕਲਾਬੀ ਰਾਹ ਹੈ। ਸਿਰ ਧਰ ਤਲੀ ਗਲੀ ਮੇਰੀ ਆਓ ਵਾਲਿਆਂ ਦਾ ਰਸਤਾ ਹੈ ਇਹ। ਖੰਨਿਓ ਤਿੱਖੀ ਵਾਲੋਂ ਨਿੱਕੀ ਦਾ ਮਾਰਗ ਹੈ। ਬੁੱਧ ਵਿਵੇਕ ਵਾਲਿਆਂ ਦਾ ਪੰਥ ਹੈ ਇਹ। ਇਸ ਲਈ ਹਰ ਸਿੱਖ ਰੋਜ਼ ਅਰਦਾਸ ਵਿੱਚ ਸਾਹਿਬ ਜੀ ਅੱਗੇ ਜੋਦੜੀ ਕਰਦਾ ਹੈ ਕਿ ਸਾਹਿਬ ਜੀ, ਹਰ ਸਿੱਖ ਦਾ ਮਨ ਨੀਵਾਂ ਰੱਖਿਓ ਅਤੇ ਮਤ ਉੱਚੀ ਭਾਵ ਗਿਆਨਮਈ ਬਣਾਇਓ। ਕਿਸੇ ਵੀ ਕਰਮਕਾਂਡੀ ਪਗਡੰਡੀਆਂ ਦੀ ਸਿੱਖ ਧਰਮ ਵਿੱਚ ਉੱਕਾਈ ਕੋਈ ਥਾਂ ਨਹੀਂ ਹੈ। ਇਸ ਨਿਵੇਕਲੇ ਧਰਮ ਦਾ ਸਿੱਧਾ ਸੰਬੰਧ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਵਾਲੇ ਮਨੁੱਖੀ ਸਮਾਜ ਦੀ ਸਥਾਪਤੀ ਨਾਲ ਹੈ, ਜਿਸ ਦੇ ਲਈ ਇੱਕ ਲੰਬੇ ਇਤਿਹਾਸ ਦੀ ਸਿਰਜਣਾ ਹੋਈ ਅਤੇ ਸੱਚ ਦੀ ਸਥਾਪਤੀ ਲਈ ਬੇਅੰਤ ਸਿੰਘ ਸਿੰਘਣੀਆਂ ਨੇ ਆਪਾ ਕੁਰਬਾਨ ਕੀਤਾ, ਜਿਸ ਦਾ ਰੋਜ਼ਾਨਾ ਆਪਾਂ ਅਭਿਆਸ ਅਰਦਾਸ ਵਿੱਚ ਅਭਿਨੰਦਨ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਹੈ, ਡਿਠਾ ਮੁਕਤ ਨਾ ਹੋਵਈ ਜਿਤ ਸ਼ਬਦ ਨਾ ਕਰੇ ਵਿਚਾਰ। ਇਹ ਗੁਰੂ ਨਾਨਕ ਸਾਹਿਬ ਦੇ ਨਿਰਮਲ ਪੰਥ ਦੇ ਪਾਂਧੀਆਂ ਲਈ ਸੁਚੇਤ ਹੋਣ ਵਾਸਤੇ ਇੱਕ ਨਾਅਰਾ ਸੀ ਕਿ ਭਾਈ ਦੇਖਿਓ, ਕਿਤੇ ਤੁਸੀਂ ਵੀ ਹੋਰਨਾਂ ਵਾਂਗ ਧਰਮ ਦੀਆਂ ਸਿਰਫ ਬਾਹਰੀ ਕਿਰਿਆਵਾਂ ਤੱਕ ਸੀਮਤ ਨਾ ਹੋ ਜਾਇਓ। ਇਹ ਵਿਚਾਰ ਦਾ ਮਾਰਗ ਹੈ। ਇਹ ਸਿਰਫ ਪਰਮਾਤਮਾ ਤੇਜ ਦੀ ਪੂਜਾ ਕਰਨ ਵਾਲਿਆਂ ਦੀ ਭੀੜ ਨਹੀਂ ਹੈ। ਇਹ ਤਾਂ ਉਸ ਰੱਬੀ ਤੇਜ ਨੂੰ ਆਪਣੇ ਅੰਤਸ਼ਕਰਨ ਵਿੱਚ ਉਤਾਰ ਲੈਣ ਵਾਲਿਆਂ ਦਾ ਖਾਲਸਾ ਪੰਥ ਹੈ। ਕੋਈ ਕਮਜ਼ੋਰ ਸੋਚ ਵਾਲਾ ਜਾਂ ਅਗਿਆਨੀ ਇਸ ਦਾ ਅੰਗ ਨਹੀਂ ਬਣ ਸਕਦਾ। ਤੇਜ ਪੂਜਕਾਂ ਦੀ ਤੇਜ ਪੂਜਕਾਂ ਦੀ ਸੋਚ ਦੇ ਪ੍ਰਤੀਕ ਨੈਣਾ ਦੇਵੀ ਦੇ ਮੰਦਰ ਅਤੇ ਉਸ ਦੇ ਸਾਹਮਣੇ ਤੇਜ ਧਾਰਨ ਕਰਨ ਵਾਲਿਆਂ ਦੀ ਸਿਰਜਣਾ ਲਈ ਸਾਹਿਬੇ ਕਮਾਲ ਵੱਲੋਂ ਸਥਾਪਿਤ ਕੀਤੇ ਗਏ ਕੇਸਗੜ੍ਹ ਦੇ ਤਖਤ ਰਾਹੀਂ ਇਸ ਭੇਦ ਨੂੰ ਸਮਝਿਆ ਜਾ ਸਕਦਾ ਹੈ। ਸਿੱਖ ਧਰਮ ਦੇ ਵਪਾਰੀਕਰਨ ਦਾ ਆਰੰਭ ਵੀ ਸਤਿਗੁਰੂ ਸਾਹਿਬਾਨ ਦੇ ਆਪਣੇ ਸਮੇਂ ਵਿੱਚ ਹੀ ਹੋ ਚੁੱਕਾ ਸੀ, ਜੋ ਧਨ ਦੀ ਪ੍ਰਾਪਤੀ ਅਤੇ ਚੌਧਰ ਦੀ ਖਾਤਰ ਮਾਸੂਮਾਂ ਨੂੰ ਸੱਚ ਤੋਂ ਵਾਂਝਿਆ ਕਰਕੇ ਕਰਮ ਕਾਂਡਾਂ ਦੀ ਧੁੰਦ ਵਿੱਚ ਉਲਝਾਈ ਰੱਖਣਾ ਚਾਹੁੰਦੇ ਸਨ। ਅਜਿਹੇ ਟੋਲਿਆਂ ਨੂੰ ਪ੍ਰਿਥੀ ਚੰਦੀਏ, ਧੀਰ ਮਲੀਏ, ਰਾਮ ਰਾਈਏ ਅਤੇ ਮਸੰਦਾਂ ਦੇ ਰੂਪ ਵਿੱਚ ਵੇਖਿਆ ਜਾ ਸਕਦਾ ਹੈ। ਧਰਮ ਦੇ ਉਹਨਾਂ ਵਪਾਰੀ ਟੋਲਿਆਂ ਦੀ ਮੰਡੀ ਬਾਈ ਬਾਈ ਗੁਰੂਆਂ ਦੇ ਰੂਪ ਵਿੱਚ ਉਦੋਂ ਵੀ ਲੱਗਣੀ ਸ਼ੁਰੂ ਹੋ ਗਈ ਸੀ। ਸੱਚ ਦੇ ਜਲੌ ਨੂੰ ਛੱਬੀ ਛੱਬੀ ਸਾਲ ਭੋਰਿਆਂ 'ਚ ਬੈਠ ਕੇ ਪ੍ਰਕਾਸ਼ਮਾਨ ਹੋਣ ਦੀ ਉਡੀਕ ਕਰਨੀ ਪਈ। ਉਦੋਂ ਵੀ ਇਹ ਵਪਾਰੀ ਟੋਲੇ ਸੱਚ ਦੇ ਸੂਰਜ ਉੱਤੇ ਗੋਲੀਆਂ ਚਲਾਉਂਦੇ ਰਹੇ। ਦਸਮ ਪਾਤਸ਼ਾਹ ਹਜ਼ੂਰ ਨੇ ਇਹਨਾਂ ਕਰਮ ਕਾਂਡੀਆਂ ਦੇ ਵਿਨਾਸ਼ ਲਈ ਕੇਸਗੜ੍ਹ ਦੀ ਧਰਤੀ ਤੋਂ ਖਾਲਸੇ ਦੇ ਰੂਪ ਵਿੱਚ ਅਕਾਲੀ ਫੌਜ ਦੀ ਸਿਰਜਣਾ ਕੀਤੀ। ਉਹਨਾਂ ਮਸੰਦਾਂ ਨੂੰ ਤੇਲ ਦੇ ਕੜਾਹਿਆਂ ਵਿੱਚ ਪਾ ਕੇ ਸਾੜਨ ਦਾ ਜ਼ਿਕਰ ਵੀ ਇਤਿਹਾਸ ਵਿੱਚ ਆਉਂਦਾ ਹੈ। ਸਾਡੇ ਅੱਜ ਦੇ ਹਾਲਾਤ ਵੀ ਇਸ ਤੋਂ ਕੋਈ ਬਹੁਤੇ ਵੱਖ ਨਹੀਂ ਕਹੇ ਜਾ ਸਕਦੇ। ਧਰਮ ਦੇ ਅਖੌਤੀ ਪੈਰੋਕਾਰਾਂ ਤੇ ਸਟੇਟ ਦੇ ਹੋਏ ਸਮਝੌਤੇ ਦੀਆਂ ਪਰਤਾਂ ਨੂੰ ਬੜੀ ਸਪਸ਼ਟਤਾ ਨਾਲ ਵਾਚਿਆ ਜਾ ਸਕਦਾ ਹੈ। ਸਾਡੀਆਂ ਪ੍ਰਬੰਧਕ ਸੰਸਥਾਵਾਂ ਤੇ ਪ੍ਰਚਾਰਕ ਸ਼੍ਰੇਣੀਆਂ ਆਦਿ ਸਭ ਵਪਾਰੀਕਰਨ ਦੇ ਦੈਂਤ ਵੱਲੋਂ ਗ੍ਰਸੀਆਂ ਜਾ ਰਹੀਆਂ ਹਨ।
ਸਰਸੇ ਵਾਲੇ, ਨੂਰ ਮਹਿਲੀਏ, ਆਰਐਸਐਸ ਅਤੇ ਹੋਰ ਬਨਾਰਸ ਕੇ ਠੱਗ ਟੋਲਿਆਂ ਨਾਲ ਤਾਲਮੇਲ ਬਣਾ ਕੇ ਸਿੱਖੀ ਨੂੰ ਕੁਚਲਣ ਦੀਆਂ ਨਿਯਮਤਾਂ ਨਿਤ ਦਿਹਾੜੇ ਸਾਡੇ ਸਾਹਮਣੇ ਆ ਰਹੀਆਂ। ਇਹ ਕਹਾਣੀ ਪਿਛਲੇ ਲੰਬੇ ਸਮੇਂ ਤੋਂ ਸ਼ੁਰੂ ਹੋਈ ਸ਼ੁਰੂ ਹੋਈ ਹੋਈ ਹੈ। ਜਥੇਦਾਰ ਨੰਦਗੜ੍ਹ ਸਾਹਿਬ ਵਰਗਿਆਂ ਦੇ ਸੱਚ ਨੂੰ ਦੇ ਸੱਚ ਨੂੰ ਇਸ ਟੋਲੇ ਵੱਲੋਂ ਮਸਲ ਦਿੱਤਾ ਜਾਂਦਾ ਹੈ। ਇਹਨਾਂ ਦੇ ਬੋਲੇ ਕੰਨ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਅਤੇ ਬਾਪੂ ਸੂਰਤ ਸਿੰਘ ਵਰਗਿਆਂ ਦੀ ਆਵਾਜ਼ ਨੂੰ ਸੁਣਨ ਦੇ ਆਦੀ ਹੁਣ ਨਹੀਂ ਰਹੇ। ਮੇਰੇ ਕੋਲ ਭਾਈ ਪ੍ਰਿੰਸੀਪਲ ਬਚਨ ਸਿੰਘ ਜੀ ਸਾਹਮਣੇ ਬੈਠੇ ਨੇ। ਯਾਦ ਹੋਵੇਗਾ ਕਿ ਜਦੋਂ ਅਸੀਂ ਮਿਸ਼ਨਰੀ ਕਾਲਜ ਪੜ੍ਹਦੇ ਸੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਚਾਰੂ ਸੋਚ ਅਧੀਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਮੰਗਲਾਚਰਨਾਂ ਨੂੰ ਇੱਕ ਤਰਤੀਬ ਦਿੱਤੀ ਗਈ ਸੀ। ਉਸੇ ਤਰਤੀਬ ਅਨੁਸਾਰ ਇਹਨਾਂ ਦੀ ਛਪਾਈ ਸ਼ੁਰੂ ਕੀਤੀ ਗਈ, ਪਰ ਜਦੋਂ ਇੱਕ ਖਾਸ ਵਰਗ ਦੇ ਪ੍ਰਤੀਨਿਧਾਂ ਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੋਇਆ ਤਾਂ ਉਹ ਤਰਤੀਬ ਫਿਰ ਤੋੜ ਦਿੱਤੀ ਗਈ। ਇਸੇ ਤਰ੍ਹਾਂ ਹੁਣ ਨਾਨਕਸ਼ਾਹੀ ਕੈਲੰਡਰ ਦਾ ਹਾਲ ਹੋਇਆ ਹੋਇਆ ਹੈ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਕੈਲੰਡਰ ਨੂੰ ਪ੍ਰਵਾਨਗੀ ਦਿੱਤੀ ਗਈ। ਸ਼੍ਰੋਮਣੀ ਕਮੇਟੀ ਦੇ ਜਨਰਲ ਇਜਲਾਸ ਵਿੱਚ ਇਸ ਦੀ ਪ੍ਰਵਾਨਗੀ ਹੋਈ। ਦੇਸ਼ਾਂ ਵਿਦੇਸ਼ਾਂ ਵਿੱਚ ਸਾਰੇ ਪੰਥ ਨੇ ਇਸ ਨੂੰ ਪ੍ਰਵਾਨ ਕਰਕੇ ਗੁਰਪੁਰਬ ਇਸੇ ਅਧੀਨ ਮਨਾਉਣੇ ਸ਼ੁਰੂ ਕੀਤੇ, ਪਰ ਸਟੇਟ ਤੇ ਚਰਚ ਰਲ ਕੇ ਜਿਹੜੇ ਗਿਣੀ ਮਿੱਥੀ ਸਾਜ਼ਿਸ਼ ਅਧੀਨ ਆਪਣੇ ਸਿਆਸੀ ਹਿੱਤਾਂ ਦੀ ਪੂਰਤੀ ਲਈ ਇਸ ਦੇ ਖਾਤਮੇ ਦੇ ਯਤਨਾਂ ਵਿੱਚ ਲੱਗੇ ਹੋਏ ਹਨ। ਇਹ ਸਭ ਕੁਝ ਸਿੱਖ ਧਰਮ ਦੇ ਵਪਾਰੀਕਰਨ ਦਾ ਹਿੱਸਾ ਹੈ। ਗੁਰੂ ਪਿਆਰਿਓ, ਕਿ ਆਪਾਂ ਵੀ ਸਦਾ ਹੀ ਇਹਨਾਂ ਕਰਮ ਕਾਂਡੀਆਂ ਦੀ ਸਾਜ਼ਿਸ਼ੀ ਬਿਰਤੀਆਂ ਦੇ ਅਧੀਨ ਆਪਣੀਆਂ ਜ਼ਿੰਦਗੀਆਂ ਜਿਉਣੀਆਂ ਹਨ ਤਾਂ ਗੁਰੂ ਦੀ ਬਖਸ਼ੀ ਹੋਈ ਬੁੱਧ ਵਿਵੇਕ ਅਨੁਸਾਰ ਆਪਣੇ ਜੀਵਨ ਵਿੱਚ ਤਬਦੀਲੀਆਂ ਲਿਆਉਣੀਆਂ ਹਨ? ਕਿ ਅਸੀਂ ਸਦਾ ਹੀ ਵਿਵੇਕਹੀਣਾਂ ਦੀ ਭੀੜ ਦਾ ਹਿੱਸੇ ਬਣੇ ਹਿੱਸਾ ਬਣੇ ਰਹਿਣਾ ਹੈ ਕਿ ਸਦਾ ਵਿਪਰਨ ਕੇ ਰੀਤਾਂ ਮਨਾ ਕੇ ਗੁਰੂ ਦੀ ਪ੍ਰਤੀਤੀ ਵੱਲੋਂ ਮੁਖ ਮੋੜੀ ਰੱਖਣਾ ਹੈ? ਫੈਸਲਾ ਤੁਹਾਡੇ ਹੱਥ ਹੈ। ਬਾਣੀ, ਬਾਣਾ, ਸੇਵਾ ਤੇ ਸਿਮਰਨ, ਇਹ ਚਾਰ ਥੰਮ੍ਹ ਹਨ ਸਿੱਖੀ ਦੇ। ਇਹਨਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣ ਦੀ ਲੋੜ ਹੈ। ਰੱਦ ਦੇ ਵਪਾਰੀ ਮਲਕ ਭਾਗੋਆਂ ਦੇ ਇਹਨਾਂ ਵਾਰਸਾਂ ਤੇ ਉਸ ਦੀ ਹਿੱਸੇਦਾਰ ਵਿਚੋਲਿਆਂ ਦੀ ਪੁਰਸ਼ ਜਮਾਤ ਤੋਂ ਸੁਚੇਤ ਹੋਣ ਦੀ ਲੋੜ ਹੈ। ਆਓ ਲਾਲੋ ਦੀ ਸੁੱਚੀ ਕਿਰਤ ਵਾਲਾ ਝੰਡਾ ਜੱਗ ਤੇ ਲਹਿਰਾਈਏ, ਜਿਸ ਨੂੰ ਆਪ ਸਤਿਗੁਰੂ ਸਾਹਿਬ ਨੇ ਜਾ ਕੇ ਨਮੋ ਕੀਤੀ ਸੀ। ਸਾਡੇ ਵਿਦੇਸ਼ਾਂ ਵਿੱਚ ਵਾਸੀਆਂ ਦੀ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ। ਆਪਣੇ ਧਾਰਮਿਕ ਸਥਾਨਾਂ ਦੀ ਜ਼ਿੰਮੇਵਾਰੀ ਅਤੇ ਆਪਣੇ ਬਣਦੇ ਫਰਜ਼ਾਂ ਵੱਲ ਆਪਾਂ ਧਿਆਨ ਨਹੀਂ ਦੇ ਰਹੇ। ਆਪਣੀ ਨਿੱਜੀ ਦੀ ਪਹਿਚਾਣ ਲਈ ਗੁਰੂ ਦੇ ਸਰੂਪ ਅਤੇ ਮਾਂ ਬੋਲੀ ਦੀ ਬਲੀ ਦੇਣਾ ਸਾਡੇ ਲਈ ਫੈਸ਼ਨ ਜਿਹਾ ਬਣ ਗਿਆ ਹੈ। ਸਾਡੇ ਗੁਰਦੁਆਰਾ ਸਾਹਿਬਾਨ ਹੁਣ ਗੁਰਮਤਿ ਪਰੰਪਰਾਵਾਂ ਦੇ ਪ੍ਰਸਾਰ ਦੇ ਕੌਮੀ ਕੇਂਦਰ ਨਹੀਂ ਰਹਿ ਗਏ। ਇਹਨਾਂ ਨੂੰ ਤਾਂ ਅਸੀਂ ਸਿਰਫ ਆਪਣੀਆਂ ਖੁਦ ਦੀਆਂ ਪ੍ਰਾਪਤੀਆਂ ਅਤੇ ਧਨ ਦੌਲਤ ਦੀ ਪ੍ਰਦਰਸ਼ਨੀ ਦੇ ਪਲੇਟਫਾਰਮ ਵਜੋਂ ਸਥਾਪਿਤ ਕਰਨ ਵਿੱਚ ਰੁੱਝੇ ਹੋਏ ਹਾਂ। ਅਸੀਂ ਕਿਉਂ ਨਹੀਂ ਸੋਚਦੇ ਕਿ ਸਾਡੇ ਧਰਮ ਸਥਾਨ ਈਰਖਾ, ਹੰਕਾਰ, ਵਪਾਰੀਕਰਨ ਤੇ ਵਿਪਣਨ ਦੀਆਂ ਰੀਤਾਂ ਦੀ ਦੁਰਗੰਧ ਦੇ ਅੱਡੇ ਬਣਦੇ ਜਾ ਰਹੇ ਹਨ? ਸਿੱਖੀ ਦੀ ਪਵਿੱਤਰ ਸੁਗੰਧ ਵਿੱਚੋਂ ਇਹਨਾਂ ਵਿੱਚੋਂ ਮਰ ਰਹੀ ਹੈ। ਦੂਸਰਿਆਂ ਸ਼ਬਦਾਂ ਵਿੱਚ ਮੈਨੂੰ ਇਹ ਕਹਿਣ ਵਿੱਚ ਵੀ ਕੋਈ ਸੰਕੋਚ ਨਹੀਂ ਕਿ ਸਾਡੀ ਸਭਨਾਂ ਦੀ ਸੋਚ ਵੀ ਹੁਣ ਇਸ ਦੁਰਗੰਧ ਦੀ ਆਦੀ ਜਿਹੀ ਹੋ ਗਈ ਹੈ।
ਸ਼ਾਇਦ ਸਾਡੀ ਸੋਚ ਨੂੰ ਸਿੱਖੀ ਦੀ ਮਹਿਕ ਮਹਿਕ ਚੰਗੀ ਲੱਗਣੋਂ ਹੀ ਹਟ ਗਈ ਹੈ। ਇਸ ਸਭ ਕੁਝ ਨਾਲ ਸਾਡੇ ਬੱਚਿਆਂ ਦੇ ਕੋਮਲ ਹਿਰਦਿਆਂ ਉੱਤੇ ਧਰਮ ਦੀ ਗਲਤ ਤਸਵੀਰ ਬਣਦੀ ਜਾ ਰਹੀ ਹੈ ਅਤੇ ਵਿਦੇਸ਼ਾਂ ਵਿੱਚ ਵਸਦੀਆਂ ਹੋਰਨਾਂ ਕੌਮਾਂ ਵਿੱਚ ਅਸੀਂ ਆਪਣੀ ਸਥਿਤੀ ਨੂੰ ਹਾਸੋਹੀਣੀ ਬਣਾਈ ਜਾ ਰਹੇ ਹਾਂ। ਅੱਜ ਦਾ ਇਹ ਸਮਾਗਮ ਇਹਨਾਂ ਪੱਖਾਂ ਪ੍ਰਤੀ ਸੁਚੇਤ ਹੋਣ ਸੁਚੇਤ ਹੋਣ ਅਤੇ ਆਤਮ ਚਿੰਤਨ ਕਰਨ ਦਾ ਸੁਚੱਜਾ ਯਤਨ ਹੈ। ਆਓ ਗੁਰਮੁਖਾਂ ਵਾਂਗ ਸਫਾ ਵਿਛਾ ਕੇ ਬੈਠੀਏ, ਸੋਚੀਏ, ਵਿਚਾਰੀਏ ਕਿ ਕਿਉਂ ਧਰਮ ਦੇ ਸੱਚ ਵੱਲ ਸਾਡੀ ਪਿੱਠ ਹੁੰਦੀ ਜਾ ਰਹੀ ਹੈ। ਸੱਚੇ ਪਾਤਸ਼ਾਹ ਦਾ ਬਚਨ ਹੈ, ਕਰਮ ਕਾਂਡ ਬਹੁ ਕਰੈ ਆਚਾਰ, ਬਿਨ ਨਾਮੈ ਧ੍ਰਿਗ ਧ੍ਰਿਗ ਅਹੰਕਾਰ। ਗੁਰੂ ਪਿਆਰਿਓ, ਵਿਪਰਨ ਕੇ ਰੀਤਾਂ ਨੂੰ ਤਿਆਗ ਕੇ ਸਿਰਫ ਤੇ ਸਿਰਫ ਪੰਥ ਪ੍ਰਵਾਨ ਸਿੱਖ ਰਹਿਤ ਮਰਿਆਦਾ ਨਾਲ ਸਾਂਝ ਪਾਈਏ। ਆਪਣੇ ਜੀਵਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰਲੇ ਸ਼ਬਦ ਗੁਰੂ ਦੇ ਗਿਆਨ ਦੀ ਜੋਤ ਜਗਾਉਣ ਲਈ ਵਚਨਬੱਧ ਹੋਈਏ। ਗਿਆਨ ਦੀ ਸ਼ਕਤੀ ਵਾਲੇ ਦੀਵੇ ਦੇ ਬਲਣ ਨਾਲ ਜਲਣ ਨਾਲ ਕਰਮ ਕਾਂਡਾਂ ਰੂਪੀ ਹਨੇਰਾ ਖੁਦ ਬਖੁਦ ਮਿਟਦਾ ਜਾਏਗਾ। ਬੰਦੇ ਦਾ ਬੰਦਾ ਬਣਨ ਤੋਂ ਗੁਰੇਜ਼ ਕਰੀਏ, ਗੁਰੂ ਦੇ ਬੰਦੇ ਬਣੀਏ। ਜੇ ਉਹ ਆਪਾਂ ਗੁਰੂ ਦੀ ਪ੍ਰਤੀਤੀ ਆਪਣੀ ਝੋਲੀ ਪਾਵਾਂਗੇ ਤਾਂ ਸਾਰਾ ਸੰਸਾਰ ਤੁਹਾਡੇ ਸੱਚ ਦੇ ਸੂਰਜ ਅੱਗੇ ਨਮਨ ਕਰਨ ਲਈ ਪੱਬਾਂ ਭਾਰ ਹੋ ਜਾਏਗਾ। ਛਿਆਨਵੇਂ ਕਰੋੜ ਖਾਲਸਾ ਸਜੇਗਾ, ਖਾਲਸੇ ਬਣਾਂਗੇ ਤਾਂ ਵਾਸ਼ੀ ਪੰਥ ਕੀ ਜੀਤ ਤੇ ਰਾਜ ਕਰੇਗਾ ਖਾਲਸੇ ਦਾ ਸੁਪਨਾ ਵੀ ਸਤਿਗੁਰੂ ਸਾਹਿਬ ਜੀ ਅੰਗ ਸੰਗ ਹੋ ਕੇ ਸਾਕਾਰ ਕਰਨਗੇ। ਖਾਲਸਾ ਰਾਜ ਦੇ ਕੇਸਰੀ ਨਿਸ਼ਾਨ ਇਸ ਪਲੈਨਟ ਉੱਤੇ ਵਾਸ਼ੀ ਇੱਕ ਵਾਰ ਫੇਰ ਝੂਲਣਗੇ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।